Derabaasi ਦੇ ਸਿਵਲ ਹਸਪੀਟਲ ਦੇ ਵਿੱਚ ਖੇਡਿਆ ਗਿਆ ਖੂਨੀ ਖੇਲ। ਮਾਮਲਾ Derabaasi ਖੇਤਰ ਦੇ ਪਿੰਡ ਮੁਕੰਦਪੁਰ ਦੇ ਵਿੱਚ ਚੱਲ ਰਹੀ ਨਜਾਇਜ਼ ਮਾਈਨਿੰਗ ਨਾਲ ਜੁੜਿਆ ਹੋਇਆ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦੇ ਅਨੁਸਾਰ Derabaasi ਖੇਤਰ ਦੇ ਪਿੰਡ ਮੁਕੰਦਪੁਰ ਵਿੱਚ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਸੀ। ਪਿੰਡ ਦੇ ਕੁਝ ਲੋਕਾਂ ਵੱਲੋਂ ਨਜਾਇਜ਼ ਮਾਈਨਿੰਗ ਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਦੇਰ ਸ਼ਾਮ ਨਜਾਇਜ਼ ਮਾਈਨਿੰਗ ਕਰਨ ਵਾਲਿਆਂ ਨੇ ਵਿਰੋਧ ਕਰਨ ਵਾਲਿਆਂ ਉੱਤੇ ਹਮਲਾ ਕਰ ਦਿੱਤਾ। ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਤਣਾਅਪੂਰਨ ਮਾਹੌਲ ਬਣ ਗਿਆ ਅਤੇ ਜਿਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਹਮਲੇ ਵਿੱਚ ਜ਼ਖਮੀ ਹੋਏ 3-4 ਲੋਕਾਂ ਨੂੰ Derabaasi ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ। ਮਾਈਨਿੰਗ ਕਰਨ ਵਾਲੀ ਧਿਰ ਨੇ ਦੇਰ ਰਾਤ ਹਸਪਤਾਲ ਵਿੱਚ ਭਰਤੀ ਜ਼ਖਮੀਆਂ ਤੇ ਹਮਲਾ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਪੁਲਿਸ ਕਰਮਚਾਰੀ ਵੀ ਤਾਇਨਾਤ ਸਨ। ਬਾਵਜੂਦ ਇਸ ਦੇ ਕਾਨੂੰਨ ਵਿਵਸਥਾ ਦੇ ਨਾਲ ਹਸਪਤਾਲ ਦੇ ਵਿੱਚ ਖੇਡਿਆ ਗਿਆ ਇੱਕ ਖੂਨੀ ਖੇਲ। ਇਸ ਤੋਂ ਬਾਅਦ SSP Mohali ਵੱਲੋਂ ਕੀਤਾ ਗਿਆ Derabaasi ਹਸਪੀਟਲ ਦਾ ਦੌਰਾ, ਦਿੱਤੀ ਗਈ ਮੀਡੀਆ ਨੂੰ ਜਾਣਕਾਰੀ। ਜਾਣਕਾਰੀ ਸਾਂਝੀ ਕਰਦੇ ਹੋਏ SSP Mohali Deepak Pareek.
ਇਹ ਜੀ ਜਿਹੜੀ ਮੁੱਢਲੀ ਤਫਤੀਸ਼ ਹੁਣ ਤੱਕ ਹੋਈ ਹੈ, ਉਹਦੇ ਵਿੱਚ ਮੁਕੰਦਪੁਰ ਪਿੰਡ ਦੇ ਰਹਿਣ ਵਾਲੇ ਹੈਗੇ ਵਿਅਕਤੀ, ਦੋ ਗੁੱਟ ਹੈਗੇ। ਇਹਨਾਂ ਦਾ ਪਹਿਲਾਂ ਵੀ ਤਕਰਾਰਬਾਜ਼ੀ ਚੱਲਦੀ ਹੈ ਪੁਰਾਣੀ। ਸੋ ਆਪਸ 'ਚ ਪਹਿਲਾਂ ਇਹ ਪਿੰਡ ਦੇ ਵਿੱਚ ਕੱਲ੍ਹ ਰਾਤ ਨੂੰ ਲੜੇ। ਰਾਤ ਨੂੰ ਕਿਉਂਕਿ ਸਾਡਾ ਆਪਰੇਸ਼ਨ ਚੱਲ ਰਿਹਾ ਸੀਗਾ, ਸਾਰੇ ਬਾਹਰ ਸੀਗੇ, ਸੋ ਇਮੀਡੀਏਟਲੀ ਫੋਰਸ ਜਿਹੜੀ ਹੈ ਪਹੁੰਚ ਗਈ ਸੀਗੀ। ਫਿਰ ਉੱਥੋਂ ਇਹ ਦਾਖਲ ਹੋ ਕੇ ਇੱਧਰ ਆ ਗਏ, ਹਸਪਤਾਲ ਦੇ ਵਿੱਚ ਆ ਗਏ। ਜਦੋਂ ਦਾਖਲ ਹੋ ਕੇ ਹਸਪਤਾਲ ਆ ਗਏ, ਦੁਬਾਰਾ ਇੱਥੇ ਇਹਨਾਂ ਲੜਾਈ ਕੀਤੀ ਹੈ। ਹਸਪਤਾਲ ਦੇ ਵਿੱਚ ਜਿਹੜਾ ਵੀ ਇਹਨਾਂ ਨੂੰ ਸਾਜੋ ਸਮਾਨ ਇਹਨਾਂ ਦੇ ਸਾਹਮਣੇ ਆਇਆ, ਜਿਵੇਂ ਕਿ ਕਿਊ ਮੈਨੇਜਰ ਹੈ ਹਸਪਤਾਲ ਦਾ, ਚੇਅਰ ਵਗੈਰਾ ਹੈ, ਉਹ ਚੀਜ਼ਾਂ ਲੈ ਕੇ ਜਿਹੜੀ ਹੈਗੀ ਉਹਨਾਂ ਨਾਲ ਲੜਾਈ ਝਗੜਾ ਇਹਨਾਂ ਨੇ ਕੀਤਾ ਹੈ। ਸੋ ਇਹਦੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਨੇ ਪਰਚਾ ਦਰਜ ਕਰ ਲਿਆ। SP rural, DSP Derabaasi ਵਗੈਰਾ ਇਹ ਮੌਕੇ ਤੇ ਆ ਗਏ। ਇਹਨਾਂ ਨੇ ਆ ਕੇ ਕਾਰਵਾਈ ਕਰਤੀ ਹੈ। ਪਰਚਾ ਦੇ ਕੇ ਜਿਹੜੇ 7 ਬੰਦੇ ਸੀਗੇ ਜਿਨ੍ਹਾਂ ਨੇ ਲੜਾਈ ਝਗੜਾ ਕੀਤਾ ਸੀਗਾ, ਉਹ ਸਾਰੇ ਰਾਉਂਡ ਅਪ ਹੋ ਗਏ, ਉਹ ਜੇਰੇ ਇਲਾਜ ਹੈਗੇ। ਸੋ ਲੇਕਿਨ ਸਾਡੇ ਜਿਹੜੀ ਹੈਗੀ ਹਿਰਾਸਤ ਦੇ ਵਿੱਚ ਹੀ ਹੈਗੇ ਔਰ ਬਾਕੀ ਕੋਈ ਇਹਨਾਂ ਦੇ ਐਸੋਸੀਏਟ ਜਿਹੜੇ ਹੈਗੇ, ਜਿਨ੍ਹਾਂ ਦਾ ਨਾਮ ਫਿਗਰ ਹੋਏਗਾ, ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਅੱਜ ਅਸੀਂ ਇੱਥੇ ਵਿਜ਼ਿਟ ਕਰਕੇ ਪ੍ਰਸ਼ਾਸਨ ਦੇ ਵਿੱਚ SMO ਸਾਹਿਬ ਨੂੰ ਮਿਲ ਕੇ, ਹਸਪਤਾਲ ਪ੍ਰਸ਼ਾਸਨ ਦੇ ਨਾਲ ਮੀਟਿੰਗ ਕਰਕੇ ਇਹਨਾਂ ਨੂੰ ਅਸ਼ੋਰੈਂਸ ਦਿੱਤੀ ਹੈ ਕਿ ਜਿਹੜੀ ਸਾਡੀ PCR ਦੀ ਪੈਟਰੋਲਿੰਗ ਹੈ, ਪੁਲਿਸ ਪ੍ਰੈਜ਼ੈਂਸ ਉਹ ਇੱਥੇ ਰਹੇਗੀ ਤਾਂ ਕਿ ਭਵਿੱਖ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੈ। ਕੈਮਰੇ ਵਗੈਰਾ ਅਸੀਂ ਚੈੱਕ ਕਰ ਰਹੇ ਹਾਂ, ਜਿਹੜੀ ਕੋਈ ਕਮੀ ਬੇਸ਼ੀ ਹੈਗੀ ਉਹ ਵੀ ਪੂਰੀ ਕਰਾ ਦਿੱਤੀ ਜਾਏਗੀ।
ਸਰ, ਹਸਪੀਟਲਸ ਦੇ ਲਈ ਜਿਹੜੀ SOP supreme court ਨੇ ਆਰਡਰਸ ਕੀਤੇ ਸੀਗੇ, ਤੁਹਾਨੂੰ ਲੱਗ ਰਿਹਾ ਫੋਲੋ ਹੋ ਰਹੇ ਨੇ?
ਜੀ ਮੈਮ, ਸਾਡੇ ਇੱਥੇ ਤਾਂ we have a very good coordination. ਸਾਡਾ ਜਿਹੜਾ ਹੈਗਾ ਸਿਵਲ ਸਰਜਨ ਨਾਲ ਵੀ ਕੋਆਰਡੀਨੇਸ਼ਨ ਹੈ ਔਰ SMOs ਨਾਲ ਵੀ, ਜਿਹੜੇ ਸਬ ਡਿਵੀਜ਼ਨ ਲੈਵਲ ਤੇ SPs ਦਾ ਤੇ DSPs ਦਾ ਕੋਆਰਡੀਨੇਸ਼ਨ ਹੈਗਾ। So we are always doing a very prompt response. ਜਿਹੜੀ ਸਾਡੀ PCR ਹੈਗੀ ਵੱਖ-ਵੱਖ ਇਲਾਕੇ ਦੇ ਵਿੱਚ, ਉਹਨਾਂ ਨੂੰ ਵੀ ਅਸੀਂ ਗਾਈਡ ਕੀਤਾ ਹੋਇਆ ਹੈ ਕਿ ਡੇਲੀ ਦਿਨੇ ਤੇ ਇੱਕ ਵਾਰ ਰਾਤ ਨੂੰ ਹਸਪੀਟਲਸ ਆ ਕੇ ਗੇੜਾ ਜ਼ਰੂਰ ਮਾਰ ਕੇ ਜਾਣ।
ਸਰ, ਕੁਝ ਵੀਡੀਓਜ਼ ਨਿਕਲ ਕੇ ਆਈਆਂ, ਬੜੀ ਗੰਭੀਰ ਸੱਟਾਂ ਵੀ ਇੱਕ ਦੋ ਜਿਹੜੇ ਨੌਜਵਾਨਾਂ ਤੇ ਲੱਗਦੀਆਂ ਨਜ਼ਰ ਆ ਰਹੀ ਹੈ। ਸਥਿਤੀ ਕਿਵੇਂ ਦੀ ਹੈ?
ਦੇਖੋ, ਉਹ ਤਾਂ ਮੈਡੀਕਲੀ ਜਿਹੜਾ ਹੈਗਾ ਜੇਰੇ ਇਲਾਜ ਹੈਗੇ ਹੈ, ਜਿਹੜੀ ਸੱਟਾਂ ਆਈਆਂ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਏਗੀ। ਅਸੀਂ ਤਾਂ ਉਸ ਤੋਂ ਇਲਾਵਾ damage to public property act ਔਰ ਜਿਹੜਾ ਪ੍ਰੀਵੈਂਸ਼ਨ ਆਫ ਜਿਹੜਾ ਸੇਫਟੀ ਆਫ ਜਿਹੜਾ ਡਾਕਟਰਸ ਦੀ ਸੇਫਟੀ ਦਾ ਹੈਗਾ, ਉਹ ਧਾਰਾਵਾਂ ਵੀ ਲਗਾ ਕੇ ਨਾਨ ਬੇਲੇਬਲ ਜਿਹੜੇ ਸੈਕਸ਼ਨਸ ਹੈਗੇ ਆ ਲਗਾ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਸਾਡਾ ਇਹਦੇ ਵਿੱਚ ਕਨਸੈਪਟ ਬਿਲਕੁਲ ਕਲੀਅਰ ਹੈ, ਜਿਹੜਾ ਵੀ ਵਿਅਕਤੀ ਇੱਕ ਤਾਂ ਕਾਨੂੰਨ ਨੂੰ ਹੱਥ 'ਚ ਲਵੇਗਾ, ਦੂਜਾ ਜਿਹੜੇ ਸਾਡੇ ਮੈਡੀਕਲ ਪ੍ਰੋਫੈਸ਼ਨਲਸ ਦੇ ਨਾਲ ਬਦਤਮੀਜ਼ੀ ਕਰੇਗਾ, ਉਹਨੂੰ ਅਸੀਂ ਨਹੀਂ ਬਖਸ਼ਾਂਗੇ।
ਸਰ, ਇਹ ਵੀ ਪਤਾ ਚੱਲਿਆ ਜਿਹੜੇ ਹਮਲਾ ਕਰਨ ਆਏ ਸੀ ਉਹਨਾਂ ਦੇ ਜ਼ਿਆਦਾ ਸੱਟ ਵੱਜੀ ਹੈ।
ਦੇਖੋ, ਲੜਾਈ ਝਗੜਾ ਜਿਹਨੇ ਵੀ ਕੀਤਾ ਹੈ, ਅਟੈਕ ਹੋਵੇ, ਕਾਊਂਟਰ ਅਟੈਕ ਹੋਵੇ, ਉਹ ਜਿਹੜੀ ਵੀ ਮੈਡੀਕਲ ਰਿਪੋਰਟ ਉਹਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ।
ਜਦੋਂ ਪੰਚਾਇਤ।